ਹਾਂਜੀ, ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਬਾਰੇ। ਜਿਵੇਂ ਕਿ ਤੁਹਾਨੂੰ ਪਤਾ, ਕੱਲ੍ਹ ਇੱਕ ਵੱਡੀ ਮੀਟਿੰਗ ਜਿਹੜੀ ਫਾਜ਼ਿਲਕਾ ਪ੍ਰਤਾਪ ਬਾਗ ਬਾਗ ਵਿਖੇ ਰੱਖੀ ਗਈ ਸੀ। ਸੋ ਉਸ ਮੀਟਿੰਗ ਤੋਂ ਬਾਅਦ ਹੁਣ ਜਿਹੜਾ Pstet ਸੰਬੰਧੀ ਕੀ ਸਾਹਮਣੇ ਨਿਕਲ ਕੇ, ਉਸ ਦੀ ਸਾਰੀ ਜਾਣਕਾਰੀ ਤੁਹਾਡੇ ਨਾਲ ਡਿਸਕਸ ਕਰਨ ਲੱਗੇ ਹਾਂ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ ਵੀ, ਪੁਰਾਣੇ ਹੈਗੇ ਲਾਈਕ ਸ਼ੇਅਰ ਕਰੋ, ਅ, ਤਾਂ ਕਿ ਤੁਸੀਂ ਜਿਹੜਾ Pstet ਸੰਬੰਧੀ ਕੋਈ ਵੀ ਨਵੀਂ ਅਪਡੇਟ ਹੈਗੀ ਆ, Pstet exam ਸੰਬੰਧੀ ਜਾਂ ਉਸ ਸਿਲੇਬਸ ਸੰਬੰਧੀ, ਅ, ਚਾਹੇ ਈਟੀਟੀ ਵਾਲੇ, ਚਾਹੇ ਬੀਐਡ ਵਾਲੇ ਹੋ, ਪੇਪਰ ਵਨ ਵਾਲੇ, ਪੇਪਰ ਟੂ ਆ, ਤਾਂ ਸਾਰੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਉੱਪਰ ਬਿਲਕੁਲ ਅਫੀਸ਼ੀਅਲ ਤੌਰ ਤੇ, ਜਿਹੜੀ ਤਰਕ ਤੌਰ ਤੇ ਮਿਲਦੀ ਰਹਿੰਦੀ ਆ। ਸੋ ਗੱਲ ਕਰਾਂਗੇ Pstet ਦੀ ਜਿਹੜੀ ਕੱਲ੍ਹ ਮੀਟਿੰਗ ਹੋਈ ਤੇ ਇਸ ਦੇ ਵਿੱਚ ਕੀ ਕੀਤਾ ਗਿਆ। ਅ, ਜਿਹੜੀ ਮੀਟਿੰਗ ਦੇ ਵਿੱਚ ਇਹ ਜਿਹੜਾ ਯੂਨੀਅਨ ਦੇ ਬਹੁਤ ਸਾਰੇ ਨੁਮਾਇੰਦੇ ਸੀ ਜਾਂ ਜਿਹੜੇ ਹੋਰ ਇੱਥੇ Pstet ਦੇ ਕੇਡਰ ਦੇ ਜਿਹੜੇ ਸਟੂਡੈਂਟ ਪਹੁੰਚੇ, ਤਾਂ ਉਹਨਾਂ ਵੱਲੋਂ ਇੱਕ ਫੈਸਲਾ ਲਿਆ ਗਿਆ ਕਿ ਵੀ ਪੰਜ ਸਤੰਬਰ ਵੀ ਅਧਿਆਪਕ ਦਿਵਸ ਜਿੱਦੇ ਹੁੰਦਾ ਹੈ ਵੀ ਟੀਚਰ ਡੇ ਹੁੰਦਾ ਪੰਜ ਸਤੰਬਰ ਨੂੰ, ਤਾਂ ਉਸ ਦਿਨ ਕੀ ਕੀਤਾ ਜਾ ਰਿਹਾ ਵੀ ਕਿਉਂਕਿ ਅਧਿਆਪਕਾਂ ਦਾ ਪਹਿਲੇ ਹੀ ਸ਼ੋਸ਼ਣ ਹੋ ਰਿਹਾ, ਠੀਕ ਹੈ, ਕਿਉਂਕਿ ਸਾਰੇ ਬੇਰੁਜ਼ਗਾਰ ਅਧਿਆਪਕ ਹੀ ਤੁਰੇ ਰਹੇ- ਅ, ਪੰਜਾਬ ਦੇ ਵਿੱਚ ਫਿਰ ਰਹੇ ਆ ਤੇ ਪੋਸਟਾਂ ਨਹੀਂ ਕੱਢੀਆਂ ਜਾ ਰਹੀਆਂ, ਤਾਂ ਇਸ ਲਈ ਅਧਿਆਪਕ ਡੇ ਤੇ ਇੱਕ ਮੈਸੇਜ ਸਰਕਾਰ ਨੂੰ ਦਿੱਤਾ ਜਾ ਰਿਹਾ ਹੈ। ਅ, ਵੇਰਕਾ ਪਲਾਂਟ ਸੰਗਰੂਰ ਵਿਖੇ ਇੱਕ ਜਿਹੜਾ ਵੱਡਾ ਅ, ਜਿਹੜਾ ਧਰਨਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸਰਕਾਰ ਦੇ ਵਿਰੁੱਧ, ਐਜੂਕੇਸ਼ਨ ਮਿਨਿਸਟਰ ਦੇ ਵਿਰੁੱਧ, ਤਾਂ ਕਿ ਅ, ਜਿਹੜੀ Pstet ਦੇ ਨੋਟੀਫਿਕੇਸ਼ਨ ਦੀ ਕਲੈਰਿਟੀ ਕੀਤੀ ਜਾ ਸਕੇ, Pstet ਦਾ ਨੋਟੀਫਿਕੇਸ਼ਨ ਆ ਸਕੇ। ਤੇ ਤੁਸੀਂ ਇਸ Pstet ਦੀ ਜੇਕਰ ਤਿਆਰੀ ਕਰ ਰਹੇ ਹੋ ਤਾਂ ਜ਼ਰੂਰ ਸਾਥ ਦਿਓ ਯੂਨੀਅਨ ਦਾ, ਤੇ ਸਾਰੇ ਕੇਡਰ ਇਕੱਠਾ ਹੋ ਕੇ ਜਿਹੜਾ ਤੁਸੀਂ ਸਹਿਯੋਗ ਦੇ ਨਾਲ ਆਪਣਾ Pstet ਬਹੁਤ ਜਲਦੀ ਉਹਦੀ ਕਲੈਰਿਟੀ ਕਰਾ ਸਕਦੇ ਹੋ ਕਿ ਦੋ ਮਹੀਨਿਆਂ ਦੇ ਵਿੱਚ ਵਿੱਚ ਨੋਟੀਫਿਕੇਸ਼ਨ ਕਦੋਂ ਦੇ ਰਹੇ ਹੋ ਤੁਸੀਂ, ਤਾਂ ਦੋ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਪੱਕਾ Pstet ਕਿਵੇਂ ਕਰਵਾ ਰਹੇ ਹੋ, ਠੀਕ ਹੈ। ਸੋ ਪਹਿਲਾਂ ਦੀ ਤਰ੍ਹਾਂ ਲਾਰਾ ਨਾ ਰਹੇ, ਇਸ ਤਰ੍ਹਾਂ ਇਹ ਚੀਜ਼ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਤਾਂ ਕਿ ਵੱਧ ਤੋਂ ਵੱਧ ਸਟੂਡੈਂਟ ਤੱਕ ਗੱਲ ਪਹੁੰਚੇ। ਜਿੰਨੇ ਵੀ ਸਟੂਡੈਂਟ ਜਿਹੜੇ ਅ, ਯੋਗ ਹੈਗੇ Pstet ਦੇਣ ਦੇ, ਤਾਂ ਹਿੰਮਤੀ ਸਟੂਡੈਂਟ ਹੈਗੇ ਆ, ਸੋ ਉਹ ਸਾਰੇ ਉੱਥੇ ਪਹੁੰਚ ਸਕਣ। ਸੋ ਸ਼ੇਅਰ ਕਰੋ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ। ਜਿੰਨਾ ਤੁਸੀਂ ਸ਼ੇਅਰ ਕਰੋਗੇ ਤਾਂ ਹੀ ਅ, ਜਿਹੜਾ ਸਟੂਡੈਂਟ ਵੱਧ ਜੁੜਨਗੇ, ਤੇ ਵੱਧ ਜੁੜਨ ਦੇ ਨਾਲ ਹੀ, ਭਾਵ ਕਿ ਜਿੰਨਾ ਤੁਸੀਂ ਵੱਡਾ ਇਕੱਠ ਦਿਖਾਓਗੇ, ਉਨਾ ਹੀ ਜਿਹੜਾ ਅ, ਸਰਕਾਰ ਤੇ ਜ਼ਿਆਦਾ ਪ੍ਰੈਸ਼ਰ ਬਣੂਗਾ ਤੇ Pstet ਦੇ ਜਿਹੜੇ ਨੋਟੀਫਿਕੇਸ਼ਨ ਦੀ ਕਲੈਰਿਟੀ ਆਏਗੀ ਤੇ Pstet exam ਬਹੁਤ ਜਲਦੀ ਹੋ ਜਾਵੇਗਾ। ਸੋ ਇਹ ਸੀ ਇਨਫੋਰਮੇਸ਼ਨ ਵੀ। ਸ਼ੇਅਰ ਕਰੋ, ਲਾਈਕ ਕਰੋ ਇਸ ਚੀਜ਼ ਨੂੰ ਵੱਧ ਤੋਂ ਵੱਧ, ਤਾਂ ਕਿ ਸਾਰੇ ਹੀ ਸਾਥੀਆਂ ਤੱਕ ਜਿਹੜੇ Pstet ਦੇਣਾ ਚਾਹੁੰਦੇ ਉਹਨਾਂ ਤੱਕ ਇਹ ਗੱਲ ਪਹੁੰਚੇ, ਤਾਂ ਕਿ ਉਹ ਪੰਜ ਸਤੰਬਰ ਨੂੰ ਅਧਿਆਪਕ ਵਾਲੇ ਅ, ਦਿਵਸ ਦੇ ਦਿਨ ਤੇ ਇਕੱਠੇ ਹੋਣ ਸੰਗਰੂਰ ਵੇਰਕਾ ਪਲਾਂਟ ਦੇ ਵਿੱਚ। ਸਵੇਰੇ ਦਸ ਵਜੇ ਦਾ ਜਿਹੜਾ ਸਮਾਂ ਰੱਖਿਆ ਗਿਆ, ਠੀਕ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਇਹ ਨੰਬਰ ਜਿਹੜੇ ਦਿੱਤੇ ਹੋਏ ਆ ਸਾਰੇ ਯੂਨੀਅਨ ਦੇ ਮੈਂਬਰਾਂ ਦੇ, ਤਾਂ ਇਹਨਾਂ ਨੰਬਰਾਂ ਤੇ ਤੁਸੀਂ ਉਹਨਾਂ ਨੂੰ ਜਿਹੜਾ ਕੰਟੈਕਟ ਕਰ ਸਕਦੇ ਹੋ ਉਸ ਦਿਨ। ਸੋ ਧੰਨਵਾਦ।